ਚੰਦੂ, ਰਾਜਨ, ਇਹ ਰਾਜਨ, ਇਹ ਸਰਬਜੀਤ, ਉਹ ਪਿਛਲੀ।
ਗੁਰਬਾਣੀ ਦਾ ਫਰਮਾਨ ਹੈ, ਤਖਤ ਤੇ ਸੋ ਬੈਠੈ ਜੋ ਲਾਇਕ ਤਖਤੇ ਹੋਏ। ਭਾਵ ਕਿ ਸਰਕਾਰ ਤੇ ਜਿਹੜਾ ਨੁਮਾਇੰਦਾ ਹੈ, ਉਹ ਇਦਾਂ ਦਾ ਹੋਵੇ ਜਿਹੜਾ ਲੋਕਾਂ ਦੇ ਦੁੱਖ ਦਰਦ ਵਿੱਚ ਬਰਾਬਰ ਦਾ ਸ਼ਰੀਕ ਹੋਵੇ। ਸੁਣਿਆ ਸੀ ਕਿ ਗਲੀਆਂ ਨੂੰ ਗ੍ਰਾਂਟਾਂ ਮਿਲ ਜਾਂਦੀਆਂ ਨੇ, ਸਰਕਾਰਾਂ ਦੇ ਦਿੰਦੀਆਂ ਨੇ, ਸੜਕਾਂ ਨੂੰ ਗ੍ਰਾਂਟਾਂ ਦੇ ਦਿੰਦੀਆਂ ਨੇ, ਪੰਚਾਇਤ ਦੇ ਕੰਮਾਂ ਨੂੰ ਗ੍ਰਾਂਟਾਂ ਪਾ ਦਿੱਤੀਆਂ ਜਾਂਦੀਆਂ ਨੇ। ਪਰ ਮੇਰੀ ਉਮਰ 48 ਸਾਲ ਦੀ ਹੋਈ, ਪਹਿਲੀ ਵਾਰ ਇਹ ਮੇਰੇ ਦੇਖਣ ਚ ਆਇਆ ਕਿ ਜਿਹੜੀ ਆਮ ਆਦਮੀ ਸਰਕਾਰ ਹੈ, ਸਾਡੇ ਰੋੜੀ ਸਾਹਿਬ ਹੈ, ਇਹਨਾਂ ਨੇ ਬੇਸ਼ੁਮਾਰ ਜਿਹੜੇ ਆਰਥਿਕ ਮਦਦ ਰੋਗੀਆਂ ਦੀ ਕੀਤੀ। ਇਹ ਪਹਿਲੀ ਵਾਰ ਮੈਂ ਦੇਖ ਰਿਹਾ 48 ਸਾਲ ਦੀ ਉਮਰ 'ਚ ਕਿ ਕਿਸੇ ਰੋਗੀ ਨੂੰ ਇਲਾਜ ਕਰਾਉਣ ਲਈ ਧਨ ਰਾਸ਼ੀ ਜਾਰੀ ਕੀਤੀ ਗਈ ਹੋਵੇ। ਸਾਡੇ ਗੁਰੂ ਘਰ ਦੇ ਜੋ ਸਹਾਇਕ ਕੈਸ਼ੀਅਰ ਹੈ ਬਾਬਾ ਸੁਖਦੇਵ ਸਿੰਘ ਜੀ, ਉਹਨਾਂ ਦੀ ਜਿਹੜੀ ਘਰ ਵਾਲੀ ਉਹ ਬਿਮਾਰ ਹੋ ਗਈ ਤੇ ਅਸੀਂ ਰੋੜੀ ਸਾਹਿਬ ਕੋਲ ਗਏ। ਰੋੜੀ ਸਾਹਿਬ, ਕਿਸੇ ਡਾਕਟਰ ਨੂੰ ਕਹਿ ਕੇ ਸਾਡੀ ਮਦਦ ਕਰਾ ਦਿਓ। ਰੋੜੀ ਸਾਹਿਬ ਕਹਿੰਦੇ, ਮਦਦ ਨਹੀਂ, ਤੁਹਾਡੀ ਮਦਦ ਮੈਂ ਕਰਨੀ। ਅਸੀਂ ਹੈਰਾਨ ਵੀ ਮਦਦ ਸਰਕਾਰ ਕਿੱਦਾਂ ਕਰ ਸਕਦੀ? ਸਾਨੂੰ ਇਹਨਾਂ ਰੋੜੀ ਸਾਹਿਬ ਨੇ ਔਨ the spot 50,000 the cheque ਦਿੱਤਾ ਕਿ ਲਓ, ਮਰੀਜ਼ ਦਾ ਇਲਾਜ ਕਰਾਓ। ਸੋ ਪਿਆਰਿਓ, ਬੜਾ ਆਨੰਦ ਹੈ ਜੇ ਸਰਕਾਰਾਂ ਇਦਾਂ ਰੋਗੀਆਂ ਦੁਖੀਆਂ ਦੀ ਪੁਕਾਰ ਸੁਣ ਕੇ ਮਦਦ ਕਰੇ। ਮੈਂ ਕਹਾਂਗਾ ਫਿਰ ਇਹ ਸਰਕਾਰ ਤਖਤ ਤੇ ਬੈਠਣ ਦੇ ਲਾਇਕ ਹੈ। ਸੋ ਅੱਜ ਤਪਸਥਾਨ ਸ੍ਰੀ ਖਰਾਲਗੜ੍ਹ ਸਾਹਿਬ ਵਿਖੇ, ਜਿੱਥੇ ਅੱਖਾਂ ਦਾ ਵਿਸ਼ਾਲ ਜਿਹੜਾ ਕੈਂਪ ਹੈ, ਪੰਜਾਬ ਸਰਕਾਰ ਦੇ ਡਿਪਟੀ ਸਪੀਕਰ ਰੋੜੀ ਸਾਹਿਬ ਦੇ ਉੱਦਮ ਉਪਰਾਲੇ ਸਦਕਾ ਇੱਥੇ ਆਇਆ ਹੈ ਤੇ ਅੱਜ ਇਸ ਧਰਤੀ ਤੇ ਮਹਾਨ ਪੁੰਨਦਾਨ ਦਾ ਕੰਮ ਹੋ ਰਿਹਾ ਹੈ। ਸਾਡੇ ਰੋੜੀ ਸਾਹਿਬ ਰੋਗੀਆਂ ਨੂੰ ਜਿਹੜੇ ਗੜੀ ਦਿੱਤੇ ਨੇ, ਰੋਗੀ ਤੁਹਾਡੇ ਸਨਮੁਖ ਬੈਠੇ ਨੇ, ਜਿਹੜੇ ਕਿ ਬਹੁਤ ਗ੍ਰਸਤ ਨੇ ਰੋਗ ਤੋਂ। ਇੱਕ ਦਾ ਡਾਇਲਸਿਸ ਹੋ ਰਿਹਾ ਹੈ, ਜਿਹਦਾ ਬਹੁਤ ਜ਼ਿਆਦਾ ਉਹਦੀ ਖਸਤਾ ਹਾਲਤ ਹੋ ਚੁੱਕੀ ਹੈ। ਦੂਜੇ ਦੋ ਵਿਕਲਾਂਗ ਨੇ, ਜਿਨ੍ਹਾਂ ਨੂੰ ਡਿਸੇਬਿਲਿਟੀ ਆ ਚੁੱਕੀ ਹੈ ਅੰਗਾਂ ਵਿੱਚ, ਜਿਹੜੇ ਚੱਲਣ ਫਿਰਨ ਤੋਂ ਰਹਿਤ ਨੇ। ਉਹਨਾਂ ਨੂੰ 50-50 ਹਜ਼ਾਰ ਦਾ ਜਿਹੜਾ ਚੈੱਕ ਹੈ, ਉਹ ਰੋੜੀ ਸਾਹਿਬ ਲੈ ਕੇ ਆਏ। ਇੱਕ ਮਾਫ ਕਰਨਾ, ਇੱਕ ਭੁੱਖ ਹੁੰਦੀ ਹੈ ਸਿਆਸੀ ਲੀਡਰਾਂ ਨੂੰ ਕਿ ਮੈਂ ਚੈੱਕ ਦੇਵਾਂ ਤੇ ਇਹਦੀ ਫੋਟੋ ਮੈਂ ਕਰਾਵਾਂ। ਤੇ ਰੋੜੀ ਸਾਹਿਬ ਨੇ ਸਾਨੂੰ ਕਿਹਾ, ਬਾਬਾ ਜੀ, ਤੁਸੀਂ ਚੈੱਕ ਆਪ ਦੇ ਦਿਓ। ਇਹ ਵੀ ਬਹੁਤ ਬੜੀ ਗੱਲ ਹੈ। ਇਹ ਨਿਸਵਾਰਥ ਕਹਿਣ ਦਾ ਭਾਵ ਹੈ ਕਿ ਇਹ ਰਾਜ ਨਹੀਂ ਸੇਵਾ, ਇਹ ਅਸਲ 'ਚ ਇਹ ਸੇਵਾ ਦੀ ਗੱਲ ਹੈ। ਸੋ ਮੈਂ ਅੱਜ ਜਿੱਥੇ ਰੋੜੀ ਸਾਹਿਬ ਦਾ ਧੰਨਵਾਦ ਕਰਦਾ, ਉੱਥੇ ਸਰਪੰਚ ਜਰਨੈਲ ਸਿੰਘ ਦਾ ਵੀ ਧੰਨਵਾਦ ਕਰਦਾ, ਕਿਉਂਕਿ ਇਹਨਾਂ ਨੇ ਐਪਲੀਕੇਸ਼ਨ ਲਾਈ ਸੀ ਕਿ ਰੋਗੀਆਂ ਨੂੰ ਜਿਹੜੇ ਰੋਗ ਲਈ ਜਿਹੜੇ ਰਾਸ਼ੀ ਜਾਰੀ ਕੀਤੀ ਜਾਵੇ। ਸੋ ਪੰਜਾਬ ਸਰਕਾਰ ਦਾ ਧੰਨਵਾਦ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ, ਜਿਨ੍ਹਾਂ ਨੇ ਸਾਡੇ ਰੋੜੀ ਸਾਹਿਬ ਨੂੰ ਮਾਣ ਬਖਸ਼ ਕੇ ਉਹ ਸੇਵਾ ਦਿੱਤੀ ਹੈ ਤੇ ਸੇਵਾ ਬਖੂਬੀ ਰੋੜੀ ਸਾਹਿਬ ਨਿਭਾ ਰਹੇ ਨੇ। ਪਾਤਸ਼ਾਹ ਕਿਰਪਾ ਕਰਨ, ਚੜ੍ਹਦੀ ਕਲਾ, ਹਰ ਮੈਦਾਨੇ ਫਤਿਹ ਬਖਸ਼ਿਸ਼ ਕਰਨ। ਜਿਹੜਾ ਰੋਗੀਆਂ ਨੂੰ ਇਹ ਚੈੱਕ 50,000 ਦਾ ਦਿੱਤਾ ਇਕੱਲੇ ਇਕੱਲੇ ਨੂੰ, ਇਹ ਰੋਗੀ ਪਾਤਸ਼ਾਹ ਕਿਰਪਾ ਕਰਨ, ਜਲਦ ਠੀਕ ਹੋ ਕੇ ਆਪਣੇ ਪਰਿਵਾਰ ਨੂੰ ਖੁਸ਼ੀਆਂ ਦੇਣ। ਸੋ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਵਾਹਿਗੁਰੂ, ਬੋਲੋ।
ਅਸੀਂ ਭਾਈ ਕਨ੍ਹਈਏ ਦੇ ਵਾਰਸ ਹਾਂ। ਜਦੋਂ ਗੁਰੂ ਸਾਹਿਬ ਨੇ ਉਹਨਾਂ ਨੂੰ ਮੱਲ੍ਹਮ ਦੇ ਨਾਲ ਜਿਹੜੀ ਹੈ ਪੱਟੀ ਵੀ ਦਿੱਤੀ ਸੀ ਕਿ ਸਾਰਿਆਂ ਦੇ ਤੁਸੀਂ ਸਰਬੱਤ ਦਾ ਭਲਾ ਕਰਨਾ ਹੈ। ਔਰ ਅੱਜ ਰੈੱਡ ਕਰਾਸ ਜਿਹੜਾ ਆ ਪੂਰੇ ਦੁਨੀਆ ਦੇ ਵਿੱਚ ਸਾਡੇ ਆਪਣੀ ਸੰਸਥਾ ਤੋਂ ਜਿਹੜਾ ਆ ਸੇਧ ਲੈ ਕੇ ਚੱਲਦਾ ਆ।
ਅੱਜ ਜਿਹੜੇ ਲੋੜਵੰਦ ਪਰਿਵਾਰ ਸੀ, ਜਿਨ੍ਹਾਂ ਕਿ ਇੱਕ ਸਾਡੇ ਵੀਰ ਦਾ ਡਾਇਲਸਿਸ ਹੋ ਰਿਹਾ, ਇੱਕ ਦੇ ਦਿਮਾਗ ਦੀ ਜਿਹੜੀ ਹੱਡੀ ਆ ਉਹ ਕੱਢ ਕੇ ਪੇਟ ਦੇ ਭਰਤੀ ਹੈ। ਮੈਂ ਤਾਂ ਜੇ ਅਰਦਾਸ ਕਰਨੀ ਹੈ ਕਿ ਸੱਚੇ ਪਾਤਸ਼ਾਹ ਮਾਨਯੋਗ ਮੁੱਖ ਮੰਤਰੀ ਮਾਨ ਜੀ ਦੀ ਲੰਬੀ ਉਮਰ ਹੋਵੇ, ਪ੍ਰਮਾਤਮਾ ਉਹਨਾਂ ਨੂੰ ਤੰਦਰੁਸਤੀ ਬਖਸ਼ੇ, ਜਿਨ੍ਹਾਂ ਨੇ ਇਹਨਾਂ ਗਰੀਬਾਂ ਲਤਾੜਿਆਂ ਪਛਾੜਿਆਂ ਦੀ ਬਾਂਹ ਫੜੀ ਹੈ, ਜਿਨ੍ਹਾਂ ਦੀ ਕੋਈ ਨਹੀਂ ਸੁਣਦਾ ਸੀ। ਅੱਜ ਸੱਚੇ ਪਾਤਸ਼ਾਹ ਨੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਭੇਜਿਆ ਫਰਿਸ਼ਤਾ ਬਣਾ ਕੇ ਇਹਨਾਂ ਲੋੜਵੰਦਾਂ ਦੀ ਮਦਦ ਕਰਨ ਦੇ ਲਈ। ਸੱਚੇ ਪਾਤਸ਼ਾਹ ਮੁੱਖ ਮੰਤਰੀ ਸਾਹਿਬ ਨੂੰ ਤੰਦਰੁਸਤੀ ਬਖਸ਼ੇ, ਲੰਬੀ ਉਮਰ ਬਖਸ਼ੇ।